ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਚ ਕੰਪਿਊਟਰ ਲਵਾਇਆ ਸੀ ਕੱਲ, ਉਹ ਚ ਮੂੰਗੀ ਦੀ ਬਿਜਾਈ ਕਰੀ ਜਾਂਦੇ ਆ। ਗਿਆਰਾਂ ਸੌ ਬਿਆਲੀ ਵੈਰਾਈਟੀ ਲਾ ਰਹੇ ਆ ਆਪਾਂ ਇਹ ਚ ਵੀ। ਉਹ ਬੀਜੀ ਜਾਂਦਾ ਆਸ਼ੇ ਟਰੈਕਟਰ ਨਾਲ, ਛੋਟਾ ਭਰਾ ਆਪਣਾ। ਤੇ ਹਾਂਜੀ, ਪੱਚੀ ਕਿਲੋ ਖਾਦ ਤੇ ਦੋ ਕਿਲੋ ਬੀ, ਅਠਾਰਾਂ ਇੰਚੀ ਪਾੜਾ ਤੇ ਬੀਜ ਰਹੇ ਹਾਂ। ਬਸ ਹੁਣ ਜਿਹਨੇ ਬੀਜਣੀ ਹੈ ਜੀ, ਬੀਜ ਦੋ ਮੂੰਗੀ। ਇੱਕ ਦੋ ਦਿਨਾਂ 'ਚ ਟਾਈਮ ਓਵਰ ਹੋਈ ਜਾਂਦਾ, ਇਹ ਤੋਂ ਬਾਅਦ ਝਾੜ ਤੇ ਫਰਕ ਪੈਣ ਲੱਗ ਜਾਂਦਾ, ਪਛੇਤੀ ਹੋ ਜਾਂਦੀ ਹੈ, ਪੀਲੀ ਜ਼ਿਆਦਾ ਹੁੰਦੀ ਹੈ, ਬਿਮਾਰੀ ਜ਼ਿਆਦਾ ਪੈਂਦੀ ਹੈ, ਉਨੀ ਲੇਟ ਆਉਂਦੀ ਹੈ, ਫਿਰ ਵੱਢਣ ਕਿੰਨੀਓ ਲੇਟ ਹੁੰਦੇ ਆ ਤੇ ਠੰਡ ਆ ਜਾਂਦੀ ਹੈ, ਸੁੰਡੀ ਦਾ ਜ਼ਿਆਦਾ ਪ੍ਰਭਾਵ ਪੈਂਦਾ। ਜਿਵੇਂ ਪਹਿਲਾਂ ਹੁਣ ਇਹ ਸੱਠਾਂ ਦਿਨਾਂ ਦੀ ਖੇਤੀ ਆਉਂ ਤਾਂ ਵੈਸੇ ਤਾਂ ਫਿਰ ਸਿਸਟਮ ਆ ਹੋ ਜਾਂਦਾ ਕਿ ਸੱਠਾਂ ਤੋਂ ਨੱਬੇ ਹੋ ਜਾਂਦੇ, ਨੱਬਿਆਂ ਤੋਂ ਪਚਾਨਵੇਂ, ਪਚਾਨਵਿਆਂ ਤੋਂ ਸੌ, ਕਿਉਂਕਿ ਹਰੀ ਹੋਈ ਜਾਂਦੀ ਹੈ, ਫਿਰ ਫਲ ਲਈ ਜਾਂਦੀ ਹੈ ਤਾਂ ਨੂੰ। ਤਾਂ ਆਪਣਾ ਜੀ ਕਰਦਾ ਹੈ ਕਿ ਖੜੀ ਹੈ ਚਾਰ ਦਿਨ, ਹਜੇ ਤਾਈਂ ਠਾਂਗਾਂ ਫਲੀਆਂ ਪੂਰੀਆਂ ਤਿਆਰ ਨਹੀਂ ਹੁੰਦੀਆਂ, ਤਾਂਗਾਂ ਫਲੀਆਂ ਸੱਚ ਪੂਰੀਆਂ ਤਿਆਰ ਨਹੀਂ ਹੁੰਦੀਆਂ, ਠਾਂਗਾਂ ਹੋ ਜਾਂਦੀਆਂ, ਠਾਂਗਾਂ ਝੜੀ ਜਾਂਦੀਆਂ, ਤਾਂਗਾਂ ਬਣੀ ਜਾਂਦੀਆਂ, ਤੇ ਆਪਾਂ ਫਿਰ ਲਾਲਚ ਕਰ ਲੈਂਦੇ ਹਾਂ ਠੰਡ ਦੇ ਕਾਰਨ। ਤੇ ਤੁਸੀਂ ਬਸ ਹੁਣ ਬੀਜ ਦੋ। ਤੇ ਇੱਕ ਜਿਹਨੇ ਮੂੰਗੀ ਪਹਿਲਾਂ ਜੀ ਇਸ ਨਾਲ ਦੀ ਜਾਂ ਛੋਟੀ, ਆਪਣੇ ਤਾਂ ਵੱਡੀ ਹੈ, ਕੱਲ੍ਹ ਦਿਖਾਈ ਸੀ ਤੇ ਇੱਥੇ ਉੱਥੇ ਨਿਆਈ ਚਹੇਰੋਂ ਮਾਰਦਾ, ਉਹ ਪਤਾ ਨਹੀਂ ਬਾਈ ਹੈ ਵੀਡੀਓ ਇੱਧਰ ਕਿ ਨਹੀਂ। ਤੇ ਹੇਰੋਂ ਲਾਓ ਜ਼ਰੂਰ ਮੂੰਗੀ ਚੋਂ, ਨਹੀਂ ਤਾਂ ਪੀਲੀਆਂ ਹੋ ਜਾਣਗੀਆਂ, ਪੀਲੀਆਂ ਹੋਈ ਜਾਂਦੀਆਂ। ਹੇਰੋਂ ਬਹੁਤ ਵਧੀਆ ਚੀਜ਼ ਹੈ, ਗੰਦ ਮਰ ਜੂ, ਵਾਹਣ ਖੁੱਲ੍ਹ ਜੂਗਾ ਤੇ ਫੰਗਸ ਨੂੰ ਰੋਕੂ ਹੀ ਹੇਰੋਂ। ਜਦੋਂ ਜ਼ਮੀਨ ਦਾ ਮੂੰਹ ਖੁੱਲ੍ਹ ਗਿਆ ਤੇ ਫੰਗਸ ਰੁਕੂ ਹੀ ਹੇਰੋਂ ਨਾਲ। ਹੇਰੋਂ ਜ਼ਰੂਰ ਲਾਓ, ਟਾਈਮ ਨਾ ਟਪਾਓ ਹੁਣ ਹੇਰੋਂ ਤੇ ਕਿੰਨੀਆਂ। ਇਹ ਸੀਲਰਾਂ ਹੀ ਹੈ ਤੇ ਜੀ, ਤੇ ਫਿਰ ਉਹਦਾ ਤਾਂ ਪੁੱਛਣਾ ਹੀ ਕੀ ਹੈ, ਸਿਉਣੇ ਤੇ ਸੁਹਾਗਾ। ਹੁਣ ਆਪਾਂ ਅੱਜ ਇਸ 'ਚ ਦੂਜੀ ਵਾਰ ਸੀਲਰ ਮਾਰਾਂਗੇ ਬੀਜ ਕੇ ਤੋਂ ਬਾਅਦ। ਕੀ ਨਾ ਲੈਂਦੇ ਆ ਕਿ ਫੰਗਸ ਨਾ ਪਵੇ ਤੇ ਵਾਹਣ ਹੋਰ ਖੁੱਲ੍ਹ ਜੂਗਾ। ਲਾਏ ਤਾਂ ਬਹੁਤ ਸੀਗੇ ਪਰ ਜਮਾਂ ਹੀ ਖੁੱਲ੍ਹ ਜੂਗਾ, ਫਿਰ ਗੰਦ ਗੁੰਦ ਵਧੀਆ ਪੱਟਿਆ ਜਾਊਗਾ, ਦੂਰੇ ਟਪਾ ਦਿਆਂਗੇ, ਪੂਰਾ ਗੁੱਦ ਵਰਗਾ ਬਣ ਜੂ ਫਿਰ ਵਾਹਣ, ਨਜ਼ਾਰਾ ਆ ਜੂ।
ਸੀਰੋਂ ਸੈਲਰ ਨਾਲ ਬਹੁਤ ਹੀ ਫੰਗਸ ਰੁਕਦੀ ਹੈ, ਬਹੁਤ ਹੀ ਜ਼ਿਆਦਾ। ਥਾਂ ਪੋਲਾ ਹੋ ਜਾਂਦਾ, ਗੰਦ ਨਹੀਂ ਉੱਗਰਦਾ ਇੱਕ। ਦੂਜਾ ਫਾਇਦਾ ਇਹ, ਤੀਜਾ ਫਾਇਦਾ ਇਹ ਕਿ ਨਹੀਂ ਗੰਦ ਦੀ ਸਪਰੇਅ ਕਰਨੀ ਪੈਂਦੀ ਹੈ ਤੇ ਉਹ ਗੰਦ ਰੁਕ ਜਾਂਦਾ, ਪੱਟਿਆ ਜਾਂਦਾ ਹੇਰੋਂ ਸੀਲਰਾਂ ਨਾਲ, ਤੇ ਫਿਰ ਆਪਾਂ ਉਹ ਵੀ ਕੱਢ ਸਕਦੇ ਹਾਂ, ਤੇ ਨਹੀਂ ਸਪਰੇਅ ਕਰਾਂਗੇ ਤੇ ਖਰਚਾ ਹੋਊਗਾ ਜੀ ਆਪਣਾ। ਇਹ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਜੀ ਕਿਵੇਂ ਲੱਗੀ ਜਾਣਕਾਰੀ, ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ, ਫੋਲੋ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ ਧੰਨਵਾਦ। ਮਿਲਦੇ ਹਾਂ ਬ੍ਰੇਕ ਤੋਂ ਬਾਅਦ ਜੀ। ਇੱਕ ਪਿੰਡ ਰੜਿਆ ਮੇਰਾ ਜੀ, ਛੇ ਐਫ ਏ, ਤੇ ਤਰੀਕ ਅੱਜ ਤੇਈ, ਲਾਸਟ ਮੂੰਗੀ ਦੀ ਵਜਾਈ ਆਪਣੀ ਅੱਜ ਤੇਈ ਤਰੀਕ ਦੀ, ਟਾਈਮ ਸਵਾ ਦਸ ਦਾ ਲਾਸਟ ਵਜਾਈ ਹੈ ਅੱਜ। ਠੀਕ ਹੈ ਜੀ, ਧੰਨਵਾਦ।